ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ VicharTaqrar। ਇੱਕ ਬੇਹੱਦ ਅਹਿਮ, ਖਾਸ ਤੇ ਗੰਭੀਰ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਕਿਸੇ ਵੀ ਮੁਲਕ, ਕੌਮ ਜਾਂ ਸੂਬੇ ਦੇ ਖਿਡਾਰੀ ਹੁੰਦੇ ਨੇ ਜਿਹੜੇ ਉਸ ਕੌਮ ਸੂਬੇ ਦਾ ਸਰਮਾਇਆ ਹੁੰਦੇ ਨੇ ਤੇ ਉਹ ਸਰਮਾਇਆ ਸਾਂਭ ਕੇ ਰੱਖਿਆ ਜਾਂਦਾ ਹੈ, ਸੰਭਾਲਿਆ ਜਾਂਦਾ ਹੈ। ਜਦੋਂ ਵੀ ਕੋਈ ਇੱਕ ਖਿਡਾਰੀ ਮੈਡਲ ਜਿੱਤ ਕੇ ਆਉਂਦੇ ਨੇ, ਕੋਈ ਕੱਪ ਜਿੱਤ ਕੇ ਆਉਂਦੇ ਨੇ, ਕੋਈ ਟੂਰਨਾਮੈਂਟ ਜਿੱਤ ਕੇ ਆਉਂਦੇ ਨੇ, ਤਾਂ ਉਹਨਾਂ ਦਾ ਸਾਰਿਆਂ ਦਾ ਬਣਦਾ ਮਾਣ ਸਤਿਕਾਰ ਕੀਤਾ ਜਾਂਦਾ ਔਰ ਕਰਨਾ ਬਣਦਾ ਵੀ ਹੈ। ਹਾਲ ਹੀ ਦੇ ਵਿੱਚ ਭਾਰਤੀ ਕ੍ਰਿਕਟ ਟੀਮ ਨੇ ਟੀ ਟਵੰਟੀ ਵਰਲਡ ਕੱਪ ਜਿੱਤਿਆ ਤਾਂ ਪੱਬਾਂ ਭਾਰ ਹੋ ਗਈ, ਪੂਰਾ ਮੁਲਕ ਪੱਬਾਂ ਭਾਰ ਹੋ ਗਿਆ। ਸੜਕਾਂ ਤੇ ਆ ਗਏ ਲੋਕ ਉਹਨਾਂ ਦਾ ਸਵਾਗਤ ਕਰਨ ਦੇ ਲਈ, ਇੱਕ ਝਲਕ ਪਾਉਣ ਦੇ ਲਈ। ਕਰੋੜਾਂ ਅਰਬਾਂ ਰੁਪਏ ਦੇ ਇਨਾਮ ਦਿੱਤੇ ਗਏ, ਬੀ ਸੀ ਸੀ ਆਈ ਵੱਲੋਂ ਖਜ਼ਾਨੇ ਖੋਲ੍ਹ ਦਿੱਤੇ ਗਏ ਉਹਨਾਂ ਖਿਡਾਰੀਆਂ ਦੇ ਲਈ ਔਰ ਬਣਦਾ ਵੀ ਸੀਗਾ ਜਿਹੜੇ ਖਿਡਾਰੀ ਨੇ ਉਹ ਜਿਨ੍ਹਾਂ ਨੇ ਦੇਸ਼ ਦਾ ਨਾਮ ਰੌਸ਼ਨ ਕੀਤਾ, ਜਿਨ੍ਹਾਂ ਨੇ ਆਪਣੀ ਗੇਮ ਖੇਡੀ ਜਿਸ ਦੇ ਵਿੱਚ ਭਾਰਤ ਨੂੰ ਜਿੱਤ ਦਵਾਈ, ਉਹ ਬਣਦਾ ਵੀ ਸੀਗਾ। ਪਰ ਫਰਕ ਨਹੀਂ ਰੱਖਣਾ ਚਾਹੀਦਾ ਖਿਡਾਰੀਆਂ ਦੇ ਵਿੱਚ, ਫਰਕ ਖੇਡ ਖਿਡਾਰੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਹੋਣਾ ਚਾਹੀਦਾ। ਇਹ ਨਹੀਂ ਹੋਣਾ ਚਾਹੀਦਾ ਕਿ ਜੇ ਕ੍ਰਿਕਟ ਤੁਸੀਂ ਖੇਡਦੇ ਹੋ ਤਾਂ ਤਾਂ ਤੁਹਾਡਾ ਸਨਮਾਨ ਹੈ ਜੇ ਤੁਸੀਂ ਜਿੱਤ ਕੇ ਆਏ ਹੋ, ਤੇ ਜੇ ਤੁਸੀਂ ਕੋਈ ਹੋਰ ਗੇਮ ਖੇਡਦੇ ਹੋ ਤਾਂ ਤੁਹਾਡਾ ਸਨਮਾਨ ਨਹੀਂ ਹੋਵੇਗਾ ਜਾਂ ਤੁਹਾਨੂੰ ਕੋਈ ਪੁੱਛਣ ਵਾਲਾ ਵੀ ਨਹੀਂ ਹੋਵੇਗਾ। ਤੁਹਾਡਾ ਸਵਾਗਤ ਕਰਨਾ ਤਾਂ ਦੂਰ ਹੈ, ਤੁਹਾਨੂੰ ਰਿਸੀਵ ਕਰਨ ਵਾਲਾ ਵੀ ਕੋਈ ਨਹੀਂ ਹੋਵੇਗਾ। ਅੱਜ ਤੁਹਾਨੂੰ ਉਸ ਖਿਡਾਰੀ ਨਾਲ ਮਿਲਾਉਣ ਜਾ ਰਹੇ ਹਾਂ ਜਿਹਨੇ ਭਾਰਤ ਦਾ ਨਾਮ ਚਮਕਾਇਆ, ਭਾਰਤ ਦਾ ਨਾਮ ਰੌਸ਼ਨ ਕੀਤਾ, ਪਰ ਮਜਬੂਰੀ ਉਹਦੀ ਇਹ ਕਿ ਨਾ ਤਾਂ ਉਹਨੂੰ ਕੋਈ ਰਿਵਾਰਡ ਮਿਲਿਆ, ਨਾ ਹੀ ਕੋਈ ਸਰਕਾਰ ਵੱਲੋਂ ਮਦਦ ਮਿਲੀ, ਨਾ ਹੀ ਕੋਈ ਰੈਕੋਗਨਾਈਜੇਸ਼ਨ ਮਿਲੀ। ਹਰ ਤਰ੍ਹਾਂ ਦੇ ਨਾਲ ਉਹ ਨਮੂਨਾ ਜਿਹੀ ਰਿਹਾ ਔਰ ਹਾਲਾਤ ਇੱਥੋਂ ਤੱਕ ਬਣ ਗਏ ਕਿ ਉਸ ਦੇ ਉੱਤੇ ਕਰਜ਼ਾ ਵੀ ਚੜ੍ਹ ਗਿਆ। ਹਾਲਾਂਕਿ ਕਰਜ਼ਾ ਉਹਦਾ ਲਾਹਿਆ ਕਿਸ ਨੇ ਲਾਹਿਆ, ਇਹ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਤਰੁਣ ਸ਼ਰਮਾ ਹੋਰਾਂ ਦੀ। ਜੀ ਹਾਂ, ਪੈਰਾ ਕਰਾਟੇ ਖਿਡਾਰੀ ਨੇ ਤਰੁਣ ਸ਼ਰਮਾ। ਤੁਹਾਨੂੰ ਪਹਿਲਾਂ ਤਸਵੀਰ ਦਿਖਾਉਂਦੇ ਹਾਂ। ਇਹ ਤਸਵੀਰ ਦੇਖੋ, ਇਹ ਏਸ਼ੀਅਨ ਚੈਂਪੀਅਨਸ਼ਿਪ ਦੋ ਹਜ਼ਾਰ ਤੇਈ ਦੀ ਹੈ ਜਿੱਥੇ ਇਹ ਤਾਂਬੇ ਦਾ ਤਗਮਾ ਜਿੱਤ ਕੇ ਆਉਂਦੇ ਨੇ। ਇਹ ਤਰੁਣ ਸ਼ਰਮਾ ਪ੍ਰਾਈਵੇਟ ਬੱਸ ਦੇ ਵਿੱਚ ਉਤਰ ਰਹੇ ਨੇ। ਸਵਾਗਤ ਕਰਨ ਦੇ ਲਈ ਕੋਈ ਸਰਕਾਰੀ ਅਧਿਕਾਰੀ ਨਹੀਂ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ, ਸਿਰਫ ਇਹਨਾਂ ਦਾ ਪਰਿਵਾਰ। ਬਣਦਾ ਤਾਂ ਇਹ ਸੀ ਕਿ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਮੁੰਡਾ ਜਿੱਤ ਕੇ ਆਇਆ, ਪੈਰਾ ਕਰਾਟੇ ਖਿਡਾਰੀ ਹੈ, ਤੇ ਇਸ ਦਾ ਬਣਦਾ ਮਾਣ ਸਤਿਕਾਰ ਕੀਤਾ ਜਾਂਦਾ, ਇਸ ਨੂੰ ਰਿਸੀਵ ਕੀਤਾ ਜਾਂਦਾ, ਉਸੇ ਤਰ੍ਹਾਂ ਵੱਡੀਆਂ ਗੱਡੀਆਂ ਦੇ ਵਿੱਚ ਲੈ ਕੇ ਆਇਆ ਜਾਂਦਾ, ਪਰ ਨਹੀਂ ਹੋਇਆ। ਇਹ ਬੱਸ 'ਚ ਮੁੰਡਾ ਆਪ ਆਇਆ, ਤਗਮਾ ਤੁਸੀਂ ਹੱਥ ਦੇ ਵਿੱਚ ਦੇਖ ਰਹੇ ਹੋ, ਤਾਂ ਪਰਿਵਾਰ ਨੇ ਹੀ ਜਿਹੜਾ ਉਸ ਦਾ ਹੌਸਲਾ ਅਫਜ਼ਾਈ ਕੀਤੀ, ਇਲਾਕੇ ਦੇ ਲੋਕਾਂ ਨੇ ਹੌਸਲਾ ਅਫਜ਼ਾਈ ਕੀਤੀ, ਕੋਈ ਪ੍ਰਸ਼ਾਸਨਿਕ ਜਾਂ ਸਰਕਾਰੀ ਅਧਿਕਾਰੀ ਨਹੀਂ ਪਹੁੰਚਿਆ। ਇਹ ਖਬਰ ਬੜੀ ਸੁਰਖੀਆਂ ਦੇ ਵਿੱਚ ਉਦੋਂ ਵੀ ਬਣੀ ਸੀ। ਇੱਕ ਤਸਵੀਰ, ਹੁਣ ਦੂਜੀ ਤਸਵੀਰ ਵੀ ਦਿਖਾਉਂਦੇ ਹਾਂ। ਆਪਣਾ ਰੁਜ਼ਗਾਰ ਚਲਾਉਣ ਦੇ ਲਈ, ਆਪਣਾ ਘਰ ਚਲਾਉਣ ਦੇ ਲਈ ਇਹਨਾਂ ਨੂੰ ਮਜਬੂਰੀ ਦੇ ਵਿੱਚ ਸਬਜ਼ੀ ਦੀ ਰੇਹੜੀ ਤੱਕ ਲਗਾਉਣੀ ਪਈ, ਸਬਜ਼ੀਆਂ ਵੇਚਣੀਆਂ ਪਈਆਂ। ਅਠਾਰਾਂ ਇੰਟਰਨੈਸ਼ਨਲ ਮੈਡਲ ਜਿੱਤ ਚੁੱਕੇ ਨੇ ਤਰੁਣ ਸ਼ਰਮਾ, ਅਠਾਰਾਂ ਇੰਟਰਨੈਸ਼ਨਲ ਮੈਡਲ, ਫਿਰ ਵੀ ਘਰ ਦੇ ਹਾਲਾਤ ਅਜਿਹੇ ਨੇ ਕਿ ਇਹਨਾਂ ਨੂੰ ਸਬਜ਼ੀ ਦੀ ਰੇਹੜੀ ਲਾਣੀ ਪਈ।
ਬਣਦਾ ਤਾਂ ਇਹ ਸੀਗਾ ਕਿ ਸਰਕਾਰ ਇਹਨਾਂ ਦਾ ਮਾਣ ਸਨਮਾਨ ਕਰਦੀ, ਕੋਈ ਨੌਕਰੀ ਦਿੰਦੀ, ਕੋਈ ਸਹਾਇਤਾ ਕੀਤੀ ਜਾਂਦੀ, ਪਰ ਅਜਿਹਾ ਨਹੀਂ ਹੋਇਆ। ਹਾਲਾਤ ਇੱਥੋਂ ਤੱਕ ਆ ਗਏ ਕਿ ਲਗਭਗ ਬਾਰਾਂ ਲੱਖ ਦੇ ਕਰੀਬ ਇਹਨਾਂ ਦੇ ਸਿਰ ਤੇ ਕਰਜ਼ਾ ਚੜ੍ਹ ਗਿਆ ਤੇ ਹਾਲਾਤ ਇਹ ਬਣ ਗਏ ਕਿ ਘਰ ਵਿਕਣ ਤੱਕ ਆ ਗਿਆ। ਇਹ ਹੈ ਤਰੁਣ ਸ਼ਰਮਾ, ਉਹ ਨੌਜਵਾਨ ਜਿਹਨੇ ਮੁਲਕ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ, ਅਠਾਰਾਂ ਇੰਟਰਨੈਸ਼ਨਲ ਮੈਡਲ ਜਿੱਤੇ ਨੇ। ਫਟਾਫਟ ਤੁਹਾਨੂੰ ਮੈਂ ਇਹਦੇ ਪ੍ਰਾਪਤੀਆਂ ਇਹਨਾਂ ਦੀਆਂ ਮੈਂ ਦੱਸ ਦਿੰਦਾ। ਏਸ਼ੀਅਨ ਚੈਂਪੀਅਨਸ਼ਿਪ ਦੋ ਹਜ਼ਾਰ ਬਾਈ ਦੇ ਵਿੱਚ ਸਿਲਵਰ ਮੈਡਲ ਜਿੱਤਿਆ, ਏਸ਼ੀਅਨ ਚੈਂਪੀਅਨਸ਼ਿਪ ਦੋ ਹਜ਼ਾਰ ਤੇਈ ਦੇ ਵਿੱਚ ਤਾਂਬੇ ਦਾ ਤਗਮਾ ਜਿੱਤਿਆ। ਅਠਾਰਾਂ ਇੰਟਰਨੈਸ਼ਨਲ ਮੈਡਲ ਹੁਣ ਤੱਕ ਤਰੁਣ ਸ਼ਰਮਾ ਜਿੱਤ ਚੁੱਕੇ ਨੇ। ਹਾਲ ਹੀ ਦੇ ਵਿੱਚ ਨਾਰਥ ਅਮਰੀਕਾ ਵਿਖੇ ਹੋਈਆਂ ਖੇਡਾਂ ਦੇ ਵਿੱਚ ਵੀ ਗੋਲਡ ਮੈਡਲ ਜਿੱਤਿਆ ਇਹਨਾਂ ਨੇ। ਤਰੁਣ ਸ਼ਰਮਾ ਤੇ ਬਾਰਾਂ ਲੱਖ ਦੇ ਕਰੀਬ ਕਰਜ਼ਾ ਸੀ, ਜਿਹੜਾ ਕਿ ਪੰਜਾਬੀ ਗਾਇਕ ਕਰਨ ਔਜਲਾ ਨੇ ਨੌ ਲੱਖ ਰੁਪਏ ਦਾ ਕਰਜ਼ਾ ਉਤਾਰਿਆ ਔਰ ਬਾਕੀ ਜਿਹੜਾ ਸੀਗਾ ਉਹ ਐਨ ਆਰ ਆਈ ਭਰਾਵਾਂ ਨੇ ਉਤਾਰਿਆ। ਤਰੁਣ ਸ਼ਰਮਾ ਨੇ ਇਹ ਖੁਦ ਵੀਡੀਓ ਪਾ ਕੇ ਜਾਣਕਾਰੀ ਵੀ ਦਿੱਤੀ। ਸਾਡੇ ਨਾਲ ਤਰੁਣ ਸ਼ਰਮਾ ਖੁਦ ਮੌਜੂਦ ਨੇ। ਤਰੁਣ ਜੀ, ਬਹੁਤ ਬਹੁਤ ਸਵਾਗਤ ਹੈ ਔਰ ਸਭ ਤੋਂ ਪਹਿਲਾਂ ਤੇ ਸਲੂਟ ਕਰਦੇ ਹਾਂ ਤੁਹਾਨੂੰ, ਤੁਹਾਡੀ ਹਿੰਮਤ ਨੂੰ ਦਾਦ ਦੇਣੀ ਪਏਗੀ, ਤੁਸੀਂ ਹੌਸਲਾ ਨਹੀਂ ਹਾਰਿਆ। ਹਾਲਾਂਕਿ ਪ੍ਰਸ਼ਾਸਨਿਕ ਅਣਗਹਿਲੀ ਰਹੀ ਜਾਂ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲੀ, ਪਰ ਫਿਰ ਵੀ ਤੁਸੀਂ ਹੌਸਲਾ ਨਹੀਂ ਹਾਰਿਆ। ਹਾਲ ਹੀ ਦੇ ਵਿੱਚ ਦਰਸ਼ਕਾਂ ਨੂੰ ਵੀ ਦੱਸਦਾ ਕਿ ਹਾਲ ਹੀ ਦੇ ਵਿੱਚ ਫਿਰ ਗੋਲਡ ਮੈਡਲ ਜਿੱਤ ਕੇ ਆਏ ਨੇ ਨਾਰਥ ਅਮਰੀਕਾ ਦੇ ਵਿੱਚ। ਥੋੜ੍ਹਾ ਜਿਹਾ ਦੱਸੋਗੇ ਕਿ ਕਿੱਥੇ ਕਿੱਥੇ ਤੁਹਾਡੇ ਨਾਲ ਵਧੀਕੀਆਂ ਹੋਈਆਂ? ਮਨ ਦੇ ਵਿੱਚ ਕਦੇ ਇਹ ਰੋਸ ਆਉਂਦਾ ਕਿ ਜਿੱਦਾਂ ਹਾਲ ਹੀ ਦੇ ਵਿੱਚ ਮੈਂ ਜੋ ਜਾਣਕਾਰੀ ਦਿੱਤੀ ਕਿ ਜਿਵੇਂ ਕ੍ਰਿਕਟ ਦੇ ਖਿਡਾਰੀਆਂ ਦਾ ਮਾਣ ਸਨਮਾਨ ਹੁੰਦਾ ਜਾਂ ਬਾਕੀ ਖਿਡਾਰੀਆਂ ਦਾ ਹੁੰਦਾ, ਤੁਹਾਡੇ ਵਰਗੇ ਖਿਡਾਰੀਆਂ ਦਾ ਕਿਉਂ ਨਹੀਂ ਕੀਤਾ ਜਾਂਦਾ?
ਸਭ ਤੋਂ ਪਹਿਲਾਂ ਮੈਂ ਆਡੀਅੰਸ ਨੂੰ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਇੰਨਾ ਪਿਆਰ ਦੇ ਰਹੇ ਹੋ।
ਜੀ ਜੀ
ਦੂਜੀ ਗੱਲ ਵੀ, ਜਦ ਏਅਰਪੋਰਟ ਤੇ ਅਸੀਂ ਆਉਂਦੇ ਹਾਂ ਖੇਡ ਕੇ ਜਿੱਤ ਕੇ, ਜਦ ਏਅਰਪੋਰਟ ਦਾ ਦਰਵਾਜ਼ਾ ਖੁੱਲਦਾ ਨਾ ਤਾਂ ਕੋਈ ਨਹੀਂ ਹੁੰਦਾ, ਤਾਂ ਕਿਧਰੇ ਨਾ ਕਿਧਰੇ ਸਾਡਾ ਵੀ ਦਿਲ ਟੁੱਟਦਾ।
ਹੂੰ
ਅਸੀਂ ਵੀ ਸੋਚਦੇ ਹਾਂ ਕਿ ਯਾਰ ਅਸੀਂ ਇਹ ਜਿਹਾ ਕੀ ਕਰਤਾ ਦੇਸ਼ ਲਈ, ਕੋਈ ਇਹੋ ਜਿਹਾ ਕ੍ਰਾਈਮ ਕਰਤਾ ਕਿ ਸਾਨੂੰ ਪਿਕ ਕਰਨ ਕੋਈ ਨਹੀਂ ਆਉਂਦਾ।
ਓਹੋ।
ਤੋ ਮੈਂ ਇਹੀ ਸਰਕਾਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਇੱਕ ਗੇਮ ਪਿੱਛੇ ਨਾ ਜਾਣ, ਗੇਮਾਂ ਹੋਰ ਵੀ ਨੇ, ਮੇਰੇ ਨਾਲ ਵਧੀਆ ਖਿਡਾਰੀ ਬੈਠੇ ਨੇ।
ਹੂੰ ਹੂੰ
ਤੋ ਮੈਂ ਇਹੀ ਉਮੀਦ ਲਾ ਕੇ ਬੈਠਾ ਕਿ ਅੱਗੇ ਤੋਂ ਇਹੋ ਜਿਹਾ ਇਸ ਤਰ੍ਹਾਂ ਨਹੀਂ ਹੋਊਗਾ ਤੇ ਹਰੇਕ ਖਿਡਾਰੀ ਨੂੰ ਉਹਦਾ ਬਣਦਾ ਮਾਨ ਸਨਮਾਨ ਮਿਲੂਗਾ।
ਹੂੰ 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 ਸ਼ਰਮਾ ਜੀ, ਤੁਸੀਂ ਥੋੜੇ ਭਾਵੁਕ ਵੀ ਹੋ ਗਏ ਹੋ, ਬਣਦਾ ਵੀ ਹੈ। ਮੈਂ ਤੁਹਾਡੀ ਇੱਕ ਵੀਡੀਓ ਚਲਾ ਰਿਹਾ ਦੋ ਹਜ਼ਾਰ ਤੇਈ ਦੀ, ਜਦੋਂ ਤੁਸੀਂ ਬੱਸ ਦੇ ਵਿੱਚ ਆਏ ਸੀ। ਥੋੜਾ ਜਿਹਾ ਦੱਸੋਗੇ ਕਿਹੜੀ ਇਹ ਚੈਂਪੀਅਨਸ਼ਿਪ ਸੀਗੀ ਜਦੋਂ ਤੁਸੀਂ ਆਏ ਸੀਗੇ?
ਜੀ, ਮੈਂ ਪੰਜਾਬ ਦੇ ਲਈ ਅੱਜ ਤੋਂ ਪਹਿਲਾਂ ਏਸ਼ੀਅਨ ਕਰਾਟੇ ਚੈਂਪੀਅਨਸ਼ਿਪ ਦੇ ਵਿੱਚ ਮੈਡਲ ਨਹੀਂ ਸੀਗਾ ਤੇ ਮੈਂ ਦੋ ਵਾਰ ਹਿਸਟਰੀ ਬਣਾਈ ਆ ਪੰਜਾਬ ਦੇ ਲਈ।
ਹੂੰ ਹੂੰ
ਇੱਕ ਵਾਰ ਸਿਲਵਰ ਮੈਡਲ ਲੈ ਕੇ ਆਇਆ ਏਸ਼ੀਅਨ ਚੈਂਪੀਅਨਸ਼ਿਪ ਚੋਂ ਤੇ ਇੱਕ ਵਾਰ ਇੱਕ ਵਾਰ ਬਰਾਊਨ ਮੈਡਲ ਲੈ ਕੇ ਆਇਆ।
ਜੀ ਹੂੰ
ਤੇ ਜਿਹੜੀ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਇਹ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਉਜ਼ਬੇਕਿਸਤਾਨ ਦੇ ਵਿੱਚ ਇੰਡੀਆ ਵੱਲੋਂ ਅਸੀਂ ਦੋ ਪਲੇਅਰ ਗਏ ਸੀ ਖੇਡਣ ਪੈਰਾ ਕੈਟੇਗਰੀ ਦੇ ਵਿੱਚ ਤੇ ਸਾਡੇ ਦੋਨਾਂ ਦਾ ਹੀ ਸਿਲਵਰ ਮੈਡਲ ਸੀਗਾ।
ਜੀ ਹੂੰ ਹੂੰ
ਤੇ ਅੱਜ ਤੋਂ ਪਹਿਲਾਂ ਪੈਰਾ ਕਰਾਟੇ ਦੇ ਵਿੱਚ ਮੈਡਲ ਨਹੀਂ ਸੀਗੇ ਤੇ ਮੈਂ ਦੋ ਵਾਰ ਹਿਸਟਰੀ ਬਣਾ ਬਣਾਈ ਆ ਪੰਜਾਬ ਦੇ ਵਿੱਚ ਤੇ ਮੈਨੂੰ ਕਿਸੇ ਨੇ ਨਹੀਂ ਰਿਸੀਵ ਤੱਕ ਨਹੀਂ ਕਰਿਆ।
ਹੂੰ ਹੂੰ ਕੀ ਬਾਤ ਹੈ, ਕੀ ਬਾਤ ਹੈ। ਹੂੰ ਇਹ
ਮੈਂ ਆਪ ਹੀ ਏਅਰਪੋਰਟ ਤੋਂ ਬੱਸ ਚੜ੍ਹ ਕੇ ਆਇਆ ਤੇ ਮੇਰਾ ਭਰਾ ਹਾਰ ਲੈ ਕੇ ਆਇਆ ਤੇ ਭਰਾ ਹੀ ਮੈਨੂੰ ਐਕਟਿਵਾ ਤੇ ਬਿਠਾ ਕੇ ਘਰੇ ਲੈ ਗਿਆ।
ਹੂੰ ਮੈਂ ਤਾਂ ਸਗੋਂ ਮੇਰੇ ਕੋਲ ਲਫ਼ਜ਼ ਵੀ ਨਹੀਂ ਹੈ ਕਿ ਕਿਹੜੇ ਲਫ਼ਜ਼ਾਂ ਨਾਲ ਗੱਲ ਕਰਾਂ। ਮਤਲਬ ਇੱਕ ਉਹ ਖਿਡਾਰੀ ਪੰਜਾਬ ਦੇ ਵਿੱਚ ਹਾਲੇ ਤੱਕ ਕੋਈ ਮੈਡਲ ਨਹੀਂ ਸੀ ਇਵੇਂ ਦਾ, ਜਿਵੇਂ ਦਾ ਜੋ ਜਾਣਕਾਰੀ ਨੇ ਦਿੱਤਾ ਕਿ ਪਹਿਲੀ ਵਾਰੀ ਇਹ ਹੋਇਆ ਕਿ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਦੋ ਮੈਡਲ ਉਹ ਲੈ ਕੇ ਆਏ ਨੇ, ਇੱਕ ਬ੍ਰੌਂਜ਼ ਮੈਡਲ, ਇੱਕ ਸਿਲਵਰ ਮੈਡਲ। ਬਣਦਾ ਤਾਂ ਇਹ ਸੀਗਾ ਕਿ ਏਅਰਪੋਰਟ ਤੋਂ ਹੀ ਢੋਲ ਨਗਾੜਿਆਂ ਨਾਲ ਇਹਨਾਂ ਦਾ ਸਵਾਗਤ ਕਰਦੇ ਹੋਏ ਲੈ ਕੇ ਆਉਣਾ ਚਾਹੀਦਾ ਸੀਗਾ, ਪਰ ਇਹ ਆਪ ਹੀ ਬੱਸ ਚੜ੍ਹ ਕੇ ਆਏ ਤੇ ਅੱਗੋਂ ਸਵਾਗਤ ਕਰਨ ਦੇ ਲਈ ਵੀ ਇਹਨਾਂ ਦਾ ਭਰਾ ਹਾਰ ਲੈ ਕੇ ਆਇਆ ਤੇ ਸਕੂਟਰੀ ਤੇ ਬੈਠ ਕੇ ਇਹ ਘਰ ਗਏ ਨੇ। ਇਹਦੇ ਬਾਰੇ ਇਹ ਵੀ ਹੋ ਸਕਦਾ ਹੈ ਕਿ ਤਰੁਣ ਸ਼ਰਮਾ ਜੀ, ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕੋਈ ਜਾਣਕਾਰੀ ਨਾ ਹੋਵੇ, ਇਨਫੋਰਮੇਸ਼ਨ ਨਾ ਮਿਲੀ ਹੋਵੇ?
ਨਹੀਂ ਤਾਂ ਰਹਿ ਨਹੀਂ ਹੈ। ਮੈਂ ਖੁਦ ਨਿਊਜ਼ ਚੈਨਲਾਂ ਦੇ ਵਿੱਚ ਲਵਾਈ ਸੀ, ਫਸਟ ਵਿੱਚ ਵੀ ਮੇਰੀ ਆਈ ਸੀ ਕਿ ਤਰੁਣ ਸ਼ਰਮਾ ਇੰਨੀ ਤਰੀਕ ਨੂੰ ਇੰਡੀਆ ਵਾਪਸ ਆ ਰਹੇ ਨੇ, ਤੇ ਕਈ ਚੈਨਲਾਂ ਨੇ ਵੀ ਮੇਰੀ ਸਪੋਰਟ ਕੀਤੀ ਤੇ ਕਈਆਂ ਨੇ ਦਿਖਾਇਆ ਕਿ ਤਰੁਣ ਸ਼ਰਮਾ ਨੇ ਉੱਥੇ ਮੈਡਲ ਲਿਆ ਤੇ ਤਰੁਣ ਸ਼ਰਮਾ ਆ ਰਹੇ।
ਹੂੰ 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 ਹੂੰ
ਬਟ ਮੈਨੂੰ ਸਮਝ ਨਹੀਂ ਆਇਆ ਕਿ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਉੱਥੇ ਇੰਨਾ ਉੱਚਾ ਕਰਿਆ ਤੇ ਮੈਂ ਕੀ ਇਹੋ ਜਿਹਾ ਕਰਤਾ ਕਿ ਮੈਂ ਗਰੀਬ ਫੈਮਿਲੀ ਤੋਂ ਹਾਂ ਇਸ ਲਈ ਮੇਰੀ ਸਪੋਰਟ ਨਹੀਂ ਹੋ ਰਹੀ, ਜਾਂ ਮੈਂ ਡਿਸੇਬਲਡ ਹਾਂ, ਹੈਂਡੀਕੈਪਟ ਹਾਂ, ਇਸ ਲਈ ਮੇਰੀ ਸਪੋਰਟ ਨਹੀਂ ਹੋ ਰਹੀ।
ਹੂੰ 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 ਅੱਛਾ, ਹੁਣ ਤੁਹਾਡੀ ਸਪੋਰਟ ਲਈ ਤਰੁਣ ਸ਼ਰਮਾ ਜੀ ਕਰਨ ਔਜਲਾ ਅੱਗੇ ਆਏ ਨੇ, ਉਹਨਾਂ ਨੇ ਤੁਹਾਡੀ ਮਦਦ ਕੀਤੀ ਹੈ। ਥੋੜ੍ਹੀ ਜਿਹੀ ਉਹਦੇ ਬਾਰੇ ਜਾਣਕਾਰੀ ਦਿਓਗੇ ਕਿ ਸਾਨੂੰ ਪਤਾ ਲੱਗਿਆ ਕਿ ਤੁਹਾਡੇ ਤੇ ਕੋਈ ਲੋਨ ਸੀਗਾ, ਕਰਜ਼ਾ ਸੀਗਾ, ਉਹਨਾਂ ਨੇ ਉਤਾਰਿਆ, ਕੁਛ ਐਨ ਆਰ ਆਈ ਭਰਾਵਾਂ ਨੇ ਵੀ ਉਤਾਰਿਆ, ਉਹਦੀ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਸਭ ਤੋਂ ਪਹਿਲਾਂ ਮੈਂ ਐਨ ਆਰ ਆਈ ਭਰਾਵਾਂ ਦਾ ਦਿਲੋਂ ਸ਼ੁਕਰੀਆ ਕਰਦਾ ਤੇ ਇੰਡੀਆ ਦੇ ਪੰਜਾਬੀ ਭਰਾਵਾਂ ਦਾ ਜਿੰਨਾ ਹੋ ਸਕਿਆ ਉਹਨਾਂ ਨੇ ਮੇਰੀ ਮਦਦ ਕਰੀ।
ਹੂੰ ਜੀ ਹੂੰ
ਤੇ ਪਰਸੋਂ ਰਾਤ ਨੂੰ ਮੈਨੂੰ ਕੋਲ ਆਇਆ ਕਰਨ ਔਜਲਾ ਭਾਜੀ ਦਾ ਕਿ ਉਹ ਕਹਿੰਦੇ ਕਿ ਕਿੰਨਾ ਕੁ ਪੈਂਡਿੰਗ ਰਹਿ ਗਿਆ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਅੱਠ ਲੱਖ ਸੱਤ ਹਜ਼ਾਰ ਰੁਪਏ, ਸੱਤਰ ਹਜ਼ਾਰ ਰੁਪਏ ਪੈਂਡਿੰਗ ਹੈ।
ਹਾਂ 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 ਹੂੰ
ਤੇ ਉਹਨਾਂ ਨੇ ਇੱਕ ਗੱਲ ਕਹੀ ਕਿ ਚਲੋ ਜੋ ਫੰਡ ਆ ਗਿਆ ਠੀਕ ਹੈ, ਬਸ ਹੁਣ ਅੱਜ ਤੋਂ ਬਾਅਦ ਕਿਸੇ ਤੋਂ ਮੰਗਣਾ ਨਹੀਂ, ਮੈਂ ਜਿੰਨਾ ਹੋਊਗਾ ਤੇਰਾ ਕਰਜ਼ਾ ਲਾਹ ਦੂੰਗਾ।
ਹਾਂ ਹਾਂ ਹੂੰ ਓ ਹੋ ਹੋ
ਤੋ ਮੈਂ ਦਿਲੋਂ ਧੰਨਵਾਦ ਕਰਦਾ ਕਰਨ ਔਜਲਾ ਬਾਈ ਜੀ ਦਾ, ਜਿਨ੍ਹਾਂ ਨੇ ਮੇਰੀ ਜੋ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਉਹ ਕੰਮ ਅੱਜ ਪੰਜਾਬ ਦਾ ਪੁੱਤ, ਪੰਜਾਬ ਦਾ ਭਰਾ ਕਰ ਰਿਹਾ।
ਹੂੰ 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 ਹੂੰ
ਮੇਰੇ ਲਈ ਉਹ ਚਟਾਨ ਬਣ ਕੇ ਖੜੇ ਹੋਏ। ਤੋ ਮੈਂ ਰੱਬ ਅੱਗੇ ਇਹੀ ਅਰਦਾਸ ਕਰੂੰਗਾ ਕਿ ਰੱਬ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਹੂੰ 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 ਇਹ ਇਹ ਉਹਨਾਂ ਤੱਕ ਜਾਣਕਾਰੀ ਕਰਨ ਔਜਲਾ ਤੱਕ ਕਿਵੇਂ ਪਹੁੰਚੀ ਸੀ ਤਰੁਣ?
ਦੇਖੋ, ਸੋਸ਼ਲ ਮੀਡੀਆ 'ਚ ਬਹੁਤ ਪਾਵਰ ਹੈ ਜੀ।
ਹੂੰ
ਤੋ ਕਈ ਰਿਪੋਰਟਰਸ ਨੇ, ਕਈ ਯੂਟਿਊਬਰਸ ਨੇ, ਕਈ ਇਨਫਲੂਐਂਸਰ ਨੇ ਜਿਨ੍ਹਾਂ ਨੇ ਮੈਨੂੰ ਮੇਰੀ ਬਾਈਟ ਕਰੀ ਤੇ ਮੇਰੇ ਬਾਰੇ ਇੰਡੀਆ ਨੂੰ ਦੱਸਿਆ।
ਹੂੰ ਹੂੰ ਹੂੰ
ਬੜੇ ਬੜੇ ਸੈਲੀਬ੍ਰਿਟੀਜ਼ ਮੈਨੂੰ ਕਾਲ ਕਰ ਰਹੇ ਨੇ।
ਜੀ।
ਸੋ ਸਭ ਤੋਂ ਬੜੀ ਪਾਵਰ ਮੈਂ ਮੰਨੂਗਾ ਅੱਜ ਦੇ ਜਿਹੜੀ ਹੈ ਸੋਸ਼ਲ ਮੀਡੀਆ ਦੀ ਪਾਵਰ ਹੈ, ਜਿਹਦੇ ਥਰੂ ਮੇਰੀ ਗੱਲ ਉਹਨਾਂ ਤੱਕ ਗਈ।
ਹੂੰ ਹੂੰ ਜੀ ਜੀ ਹੂੰ ਤਰੁਣ, ਅਸੀਂ ਕੁਝ ਤਸਵੀਰਾਂ ਉਹ ਵੀ ਦਿਖਾ ਰਹੇ ਹਾਂ ਕਿ ਤੁਸੀਂ ਸਬਜ਼ੀ ਦੀ ਇੱਕ ਰੇਹੜੀ ਤੇ ਵੀ ਖੜੇ ਹੋ, ਤੁਸੀਂ ਸਬਜ਼ੀ ਦਾ ਕੰਮ ਵੀ ਕੀਤਾ?
ਹਾਂਜੀ, ਮੈਂ ਫਾਦਰ ਸਾਹਿਬ ਨਾਲ ਸਬਜ਼ੀ ਦਾ ਕੰਮ ਕਰਦਾ ਸੀਗਾ, ਬਟ ਮੇਰੇ ਫਾਦਰ ਸਾਹਿਬ ਦੋ ਸਾਲ ਪਹਿਲੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ।
ਹਾਂ ਹਾਂ।
ਉਹਨਾਂ ਦਾ ਵੀ ਇੱਕ ਡ੍ਰੀਮ ਸੀਗਾ ਕਿ ਮੇਰਾ ਬੇਟਾ ਕਿਤੇ ਨਾ ਕਿਤੇ ਸਰਕਾਰੀ ਜੋਬ ਲੱਗੇ, ਬਟ ਉਹ ਇਹ ਸੁਪਨਾ ਲੈਂਦੇ ਲੈਂਦੇ ਹੀ ਦੁਨੀਆ ਤੋਂ ਚਲੇ ਗਏ।
ਹੂੰ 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 ਹੂੰ
ਔਰ ਇਹੋ ਜਿਹਾ ਕੋਈ ਦੁਬਾਰਾ ਨਹੀਂ ਹੈ ਸਰਕਾਰੀ ਦੁਬਾਰਾ ਜਿੱਥੇ ਮੇਰੇ ਫਾਦਰ ਸਾਹਿਬ ਦੀਆਂ ਅੱਖਾਂ ਨਹੀਂ ਭਰੀਆਂ, ਜਿੱਥੇ ਮੇਰੇ ਫਾਦਰ ਸਾਹਿਬ ਨੇ ਹੱਥ ਨਹੀਂ ਜੋੜੇ ਕਿ ਮੇਰੇ ਬੇਟੇ ਦਾ ਹੁਨਰ ਦੇਖੋ, ਅਪਾਹਜਪਨਾ ਨਾ ਦੇਖੋ।
ਹੂੰ ਹੂੰ ਕਮਾਲ ਹੈ। ਤੇ ਹੁਣ ਤੁਸੀਂ ਫਿਰ ਕੋਈ ਕੰਮ ਧੰਦਾ ਕਰਦੇ ਹੋ ਜਾਂ ਕਿਵੇਂ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਫਿਰ ਹੁਣ?
ਗੁਜ਼ਾਰਾ ਹੁਣ ਇੱਕ ਬ੍ਰਦਰ ਹੈ ਮੇਰਾ ਛੋਟਾ, ਉਹੀ ਸਬਜ਼ੀ ਦੀ ਰੇਹੜੀ ਲਾਉਂਦਾ, ਕਿਉਂਕਿ ਮੈਂ ਪੰਜਾਹ ਪਰਸੈਂਟ ਡਿਸੇਬਲਡ ਹਾਂ ਤੇ ਉਹੀ ਘਰ ਦਾ ਗੁਜ਼ਾਰਾ ਕਰਿਆ, ਸਾਰਾ ਬੋਝ ਉਹਦੇ ਤੇ ਹੈ।
ਹੂੰ ਹੂੰ
ਈਵਨ ਮੈਂ ਵੀ ਉਹਦੇ ਤੇ ਬੋਝ ਬਣ ਕੇ ਬੈਠਾ।
ਹੂੰ
ਤੋ ਜਦ ਤੱਕ ਹੁਣ ਤਾਂ ਸਰਕਾਰਾਂ ਤੋਂ ਇਹੀ ਉਮੀਦ ਲਾ ਕੇ ਬੈਠਾ ਕਿ ਮੈਂ ਆਪਣਾ
ਨਹੀਂ ਚਲੋ, ਨਹੀਂ ਨਹੀਂ ਤਰੁਣ ਤਰੁਣ ਸ਼ਰਮਾ ਜੀ, ਤੁਸੀਂ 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 ਕਿਸੇ ਤਰ੍ਹਾਂ ਦਾ ਬੋਝ ਨਹੀਂ ਹੋ। ਤੁਸੀਂ ਜੋ ਤੁਸੀਂ ਕੰਮ ਕੀਤਾ ਉਹ ਕੋਈ ਨਹੀਂ ਕਰ ਸਕਦਾ। ਆਪਣੇ ਆਪ ਨੂੰ ਬੋਝ ਨਾ ਸਮਝੋ। ਅਸੀਂ ਤੁਹਾਨੂੰ ਪੂਰਾ ਪੰਜਾਬ ਦੇਖ ਰਿਹਾ, ਐਨ ਆਰ ਆਈ ਭਰਾ ਦੇਖ ਰਹੇ ਨੇ, ਤੁਹਾਡੀ ਮਦਦ ਲਈ ਹਮੇਸ਼ਾ ਅੱਗੇ ਆਣਗੇ। ਔਰ ਸਰਕਾਰ ਦੀਆਂ ਤੇ ਪ੍ਰਸ਼ਾਸਨ ਦੀਆਂ ਅੱਖਾਂ ਜ਼ਰੂਰ ਖੁੱਲ੍ਹਣੀਆਂ ਚਾਹੀਦੀਆਂ ਨੇ। ਜਦੋਂ ਅਸੀਂ ਇਹ ਕਹਿੰਦੇ ਕਿ ਸਾਡਾ ਪੰਜਾਬ ਦਾ ਨੌਜਵਾਨ ਦੇਖੋ ਬਾਹਰ ਭੱਜ ਰਿਹਾ, ਸਾਡਾ ਪੰਜਾਬ ਦਾ ਨੌਜਵਾਨ ਨਸ਼ੇੜੀ ਹੋ ਰਿਹਾ, ਸਾਡਾ ਪੰਜਾਬ ਦਾ ਨੌਜਵਾਨ ਜਿਹੜਾ ਕੰਮ ਨਹੀਂ ਕਰਦਾ, ਆਹ ਬੈਠਾ ਖਿਡਾਰੀ, ਆਹ ਬੈਠਾ ਪੰਜਾਬ ਦਾ ਸਰਮਾਇਆ, ਕਿੰਨੀ ਕੁ ਬਾਂਹ ਫੜ ਲਈ ਸਰਕਾਰਾਂ ਨੇ, ਕਿੰਨੇ ਕੁ ਉਹਨੂੰ ਨੌਕਰੀਆਂ ਦੇ ਦਿੱਤੀਆਂ, ਕਿੰਨੀ ਕੁ ਸਹਾਇਤਾ ਕਰ ਦਿੱਤੀ ਹੈ, ਜੇ ਤੁਸੀਂ ਅੱਜ ਪੰਜਾਬ ਦੇ ਨੌਜਵਾਨੀ ਨੂੰ ਮਿਹਣੇ ਮਾਰਦੇ ਹੋ। ਤਰੁਣ ਸ਼ਰਮਾ ਜੀ, ਇੱਕ ਗੱਲ ਹੋਰ ਦੱਸੋ, ਇਹ ਖੇਡ ਹਲੇ ਵੀ ਤੁਹਾਡੀ ਜਾਰੀ ਹੈ? ਹਲੇ ਵੀ ਤੁਸੀਂ ਖੇਡਦੇ ਹੋ?
ਜੀ, ਮੈਂ ਕੰਟੀਨਿਊ ਰੱਖੀ ਹੈ ਖੇਡ, ਤੇ ਹੁਣ ਮੈਂ ਅੱਗੇ ਜਿਹੜੀ ਗੇਮਾਂ ਹੋ ਰਹੀਆਂ ਨੇ ਨੈਸ਼ਨਲ ਦੇ, ਸਾਡੀ ਐਸੋਸੀਏਸ਼ਨ ਵੱਲੋਂ ਨੈਸ਼ਨਲ ਗੇਮ ਚੁੱਕੀਆਂ ਨੇ ਕਰਾਟੇ ਦੀਆਂ, ਉਹ 'ਚ ਮੈਂ ਉਹਦੀ ਤਿਆਰੀ ਕਰ ਰਿਹਾ।
ਹੂੰ ਹੂੰ
ਫਿਰ ਜੋ ਜੋ ਅੱਗੇ ਅਪਡੇਟ ਹੋਊਗਾ ਉਹ ਮੈਂ ਇੰਸਟਾਗ੍ਰਾਮ ਮੀਡੀਆ ਤੇ, ਸੋਸ਼ਲ ਮੀਡੀਆ ਤੇ ਪਾਉਂਦਾ ਰਹੂੰਗਾ।
ਹੂੰ ਹੂੰ ਹੂੰ
ਤੇ ਇੱਕ ਗੱਲ ਮੈਂ ਹੋਰ ਦੱਸਣਾ ਚਾਹੂੰਗਾ ਕਿ ਪਿਛਲੇ ਦਿਨੀ ਸਪੋਰਟਸ ਸੁਪਰਵਾਈਜ਼ਰ ਦੀਆਂ ਕੋਚਾਂ ਦੀਆਂ ਪੋਸਟਾਂ ਨਿਕਲੀਆਂ ਸੀਗੀਆਂ, ਜਿਹਦੇ ਵਿੱਚ ਮੇਰਾ ਨਾਮ ਨੋਮੀਨੇਟ ਕੀਤਾ ਸੀ ਗਵਰਨਮੈਂਟ ਜੋਬ ਦੇ ਲਈ, ਪਰ ਪਤਾ ਨਹੀਂ ਕੀ ਰੀਜ਼ਨ ਕਰਕੇ ਮੇਰਾ ਨਾਮ ਉਹ 'ਚੋਂ ਕੱਟ ਦਿੱਤਾ ਗਿਆ।
ਜੀ ਹੂੰ ਜੀ ਜੀ, ਹੂੰ
ਤਾਂ ਮੈਂ ਵੀ ਇਹੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਪੋਰਟਸ ਮਿਨਿਸਟਰ ਪੰਜਾਬ ਨੂੰ ਪੁੱਛਣਾ ਚਾਹੂੰਗਾ ਕਿ ਮੇਰਾ ਕੀ ਕਸੂਰ ਸੀਗਾ ਕਿ ਮੇਰਾ ਉਸ ਵਿੱਚੋਂ ਨਾਮ ਕੱਟਿਆ ਗਿਆ।
ਹੂੰ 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 ਬਿਲਕੁਲ ਠੀਕ ਹੈ, ਤੁਹਾਡਾ ਸਵਾਲ ਬਿਲਕੁਲ ਵਾਜਬ ਹੈ। ਅਸੀਂ ਕੋਸ਼ਿਸ਼ ਵੀ ਕਰਾਂਗੇ ਉਹਨਾਂ ਤੱਕ ਇਹ ਗੱਲ ਪਹੁੰਚਾਉਣ ਦੀ। ਇੱਕ ਗੱਲ ਹੋਰ ਤਰਨ, ਕਿਉਂਕਿ ਆਮ ਤੌਰ ਤੇ ਜਿੰਨੀਆਂ ਵੀ ਚੈਂਪੀਅਨਸ਼ਿਪਸ ਹੁੰਦੀਆਂ ਨੇ ਉਹਨਾਂ ਦੇ ਲਈ ਜਦੋਂ ਕੋਈ ਸਿਲੈਕਸ਼ਨ ਹੁੰਦੀ ਹੈ ਤਾਂ ਸਰਕਾਰਾਂ ਬਹੁਤ ਮਦਦ ਕਰਦੀਆਂ ਨੇ, ਡਾਈਟ ਦੀ ਮਦਦ ਕਰਦੀਆਂ ਨੇ, ਟਰਾਂਸਪੋਰਟੇਸ਼ਨ ਦੀ ਮਦਦ ਕਰਦੀਆਂ ਨੇ, ਪੈਸੇ ਦੀ ਵੀ ਮਦਦ ਕਰਦੀਆਂ ਨੇ। ਇਦਾਂ ਦੀ ਤੁਹਾਡੀ ਹੈਲਪ ਹੁੰਦੀ ਹੈ ਕਿ ਨਹੀਂ ਹੁੰਦੀ?
ਨਹੀਂ ਭਾਜੀ, ਅੱਜ ਸਤਾਈ ਸਾਲ ਹੋ ਗਏ ਮੈਨੂੰ ਅੱਜ ਤੱਕ ਇੱਕ ਰੁਪਈਆ ਸਰਕਾਰ ਵੱਲੋਂ ਨਹੀਂ ਮਿਲਿਆ।
ਹੂੰ
ਸਰਕਾਰ ਵੱਲੋਂ ਲਾਰ ਲਾਰੇ ਮਿਲੇ ਨੇ, ਗਾਲਾਂ ਮਿਲੀਆਂ ਨੇ, ਆਹ ਕੁਝ ਮਿਲਿਆ।
ਹੂੰ ਹੂੰ
ਜਦ ਵੀ ਕਿਤੇ ਤੋਂ ਜਾਂਦੇ ਹਾਂ ਨਾ ਹੈਲਪ ਲੈਣ, ਤਾਂ ਅਗਲਾ ਕਹਿੰਦਾ ਨਾ ਤੇ ਤੁਹਾਡੇ ਵਰਗੇ ਕਈ ਪਲੇਅਰ ਫਿਰਦੇ ਨੇ, ਕਿਹਨੂੰ ਕਿਹਨੂੰ ਸਪੋਰਟ ਕਰੀਏ, ਆਹ ਹੁੰਦਾ।
ਹੂੰ ਹੂੰ ਤੁਸੀਂ ਕੋਸ਼ਿਸ਼ ਕੀਤੀ ਹੈ, ਕਿਉਂਕਿ ਨਵੀਂ ਜਿਹੜੀ ਸਰਕਾਰ ਬਣੀ ਉਹ ਕਹਿੰਦੇ ਕਿ ਆਮ ਲੋਕਾਂ ਦੀ ਸਰਕਾਰ, ਅਸੀਂ ਆਮ ਲੋਕਾਂ ਦੀ ਗੱਲ ਸੁਣਦੇ ਹਾਂ। ਤੁਸੀਂ ਕੋਸ਼ਿਸ਼ ਕੀਤੀ ਹੈ ਉਹਨਾਂ ਤੱਕ ਗੱਲ ਪਹੁੰਚਾਉਣ ਦੀ ਕਦੇ?
ਜੀ ਹਾਂਜੀ, ਮੈਂ ਸੀਐਮ ਸਾਹਿਬ ਨੂੰ ਦੋ ਵਾਰ ਮਿਲਿਆ, ਉਹਨਾਂ ਦੇ ਨੋਟਿਸ 'ਚ ਵੀ ਆ ਮੇਰਾ ਕੇਸ, ਪਰ ਹਜੇ ਤੱਕ ਦੋ ਸਾਲ ਹੋ ਗਏ, ਅਜੇ ਤੱਕ ਮੈਂ ਵੀ ਉਮੀਦ ਉਮੀਦ ਤੇ ਹੀ ਬੈਠਾ ਕਿ ਕਦ ਮੇਰੀ ਤੇ ਵੀ ਨਿਗਾਹ ਪਊਗੀ ਸੀਐਮ ਸਾਹਿਬ ਦੀ।
ਹੂੰ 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 ਹੂੰ
ਮੈਂ ਵੀ ਸੁਣਿਆ bhagwant mann ਤਾਂ ਬਹੁਤ ਨੇਕ ਦਿਲ ਇਨਸਾਨ ਨੇ, ਤੇ ਉਮੀਦ ਇਹੀ ਹੈ ਕਿ ਕਦੇ ਤਾਂ ਮੇਰੀ ਇਸ ਹੈਂਡੀਕੈਪ ਗਰੀਬ ਤੇ ਵੀ ਉਹਨਾਂ ਦੀ ਨਿਗਾਹ ਪਊਗੀ ਤੇ ਕਦ ਮੈਨੂੰ ਜੋਬ ਆਫਰ ਆਊਗਾ।
ਹੂੰ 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 ਇੱਕ ਗੱਲ ਇਹ ਵੀ ਪਤਾ ਲੱਗੀ ਸੀ ਕਿ ਜਿਹੜਾ ਤੁਹਾਡੇ ਸਿਰ ਕਰਜ਼ਾ ਸੀਗਾ ਤੇ ਉਹ ਕਰਜ਼ਾ ਨਾ ਲੈਂਦਾ ਤਾਂ ਤੁਹਾਡਾ ਘਰ ਵੀ ਵਿਕ ਸਕਦਾ ਸੀ।
ਹਾਂਜੀ, ਐਕਚੁਅਲੀ ਫਾਦਰ ਸਾਹਿਬ ਤੋਂ ਬਾਅਦ ਕਮਾਈ ਦਾ ਸੋਰਸ ਬਹੁਤ ਘੱਟ ਗਿਆ ਸੀਗਾ, ਔਰ ਜੇ ਉਹ ਨਾ ਉਤਰਦਾ ਤਾਂ ਮੇਰੇ ਸਿਰ ਤੋਂ ਛੱਤ ਵੀ ਚਲੀ ਜਾਂਦੀ।
ਹੂੰ
ਸੋ ਮੈਂ ਦਿਲੋਂ ਧੰਨਵਾਦ ਕਰਦਾ।
ਹੂੰ
ਦੇਖੋ, ਮੈਂ ਤਾਂ ਇੱਕ ਗੱਲ ਜਾਣਦਾ, ਜੇ ਐਨ ਆਰ ਆਈ ਭਰਾ ਬੈਠੇ ਨੇ, ਕਰਨ ਔਜਲਾ ਭਾਜੀ ਵਰਗੀ ਨੇਕ ਰੂਹਾਂ ਬੈਠੀਆਂ ਨੇ, ਤਾਂ ਪੰਜਾਬ ਬਚਿਆ ਹੋਇਆ।
ਹੂੰ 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 ਹੂੰ
ਮੇਰੇ ਵਰਗੀ ਖਿਡਾਰੀ ਦੀ ਹੈਲਪ ਹੁੰਦੀ ਰਹੂਗੀ, ਔਰ ਮੇਰੇ ਵਰਗੀ ਖਿਡਾਰੀ ਮੈਂ ਇਕੱਲਾ ਨਹੀਂ ਹਾਂ, ਬਥੇਰੇ ਬੈਠੇ ਨੇ।
ਹੂੰ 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 ਹੂੰ
ਸੋ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਇਹੋ ਜਿਹੇ ਖਿਡਾਰੀਆਂ ਨੂੰ ਸਾਂਭਿਆ ਜਾਵੇ ਜਿਹੜੇ ਆਪਣੇ ਪੰਜਾਬ ਦਾ ਨਾਮ ਬਾਹਰਲੀ ਕੰਟਰੀਆਂ ਦੇ ਵਿੱਚ ਰੋਸ਼ਨ ਕਰਦੇ ਨੇ, ਆਪਣੀ ਰੋਟੀ ਛੱਡ ਕੇ ਹੋਰਾਂ ਦੀ ਮਦਦ ਕਰਦੇ ਨੇ।
ਹੂੰ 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 ਹੂੰ
ਮੈਂ ਖੁਦ ਇੱਕ ਕਰਾਟੇ ਕੋਚ ਹਾਂ, ਮੈਂ ਖੁਦ ਇੱਕ ਚੌਦਾਂ ਸੌ ਤੋਂ ਅਠਾਰਾਂ ਸੌ ਕੁੜੀਆਂ ਨੂੰ ਰਮਸਾ ਦੇ ਅਧੀਨ ਫ੍ਰੀ ਕਰਾਟੇ ਦੀ ਟ੍ਰੇਨਿੰਗ ਦੇ ਚੁੱਕਿਆ।
ਜੀ, ਵਾਹ।
ਡਿਸੇਬਲਡ ਹੈਂਡੀਕੈਪ ਬੱਚਿਆਂ ਨੂੰ ਮੈਂ ਫ੍ਰੀ ਕਰਾਟੇ ਸਿਖਾ ਰਿਹਾ।
ਹੂੰ
ਵਰਤਮਾਨ ਸਟੀਲ ਮਿਲ ਵੱਲ ਲੁਧਿਆਣਾ ਵੱਲੋਂ ਮੈਨੂੰ ਇੱਕ ਸਕੂਲ ਦੇ ਵਿੱਚ free of cost karate the training ਤੇ ਲਵਾਇਆ ਗਿਆ, ਉੱਥੇ ਮੈਂ ਸੇਵਾ ਕਰ ਰਿਹਾ।
ਹੂੰ ਹੂੰ ਬਿਲਕੁਲ ਠੀਕ ਹੈ। ਚਲੋ ਤਰੁਣ, ਅਸੀਂ ਤਾਂ ਇਹੀ ਆਸ ਤੇ ਅਰਦਾਸ ਕਰਦੇ ਹਾਂ ਕਿ ਤੁਹਾਡੀ ਮਦਦ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਕੀ ਅਪੀਲ ਕੀ ਸਰਕਾਰ ਨੂੰ ਕਰਨਾ ਚਾਹੁੰਦੇ ਹੋ, ਕਿਉਂਕਿ ਇਹ ਪ੍ਰੋਗਰਾਮ ਸਾਡਾ ਬੜੀ ਦੂਰ ਤੱਕ ਜਾਂਦਾ ਹੈ, ਪੂਰੀ ਦੁਨੀਆ ਇਸ ਪ੍ਰੋਗਰਾਮ ਨੂੰ ਦੇਖਦੀ ਹੈ। ਕੀ ਅਪੀਲ ਪੰਜਾਬੀਆਂ ਨੂੰ ਤੇ ਸਰਕਾਰ ਨੂੰ ਕਰਨਾ ਚਾਹੁੰਦੇ ਹੋ?
ਪੰਜਾਬੀਆਂ ਨੂੰ ਮੈਂ ਇਹੀ ਅਪੀਲ ਕਰੂੰਗਾ ਕਿ ਭਰਾਓ, ਜਿੰਨੀ ਹੋ ਸਕੇ ਉਨੀ ਮੇਰੇ ਵਰਗੀ ਐਥਲੀਟਾਂ ਦੀ ਮਦਦ ਕਰੋ, ਤੇ ਸਰਕਾਰ ਨੂੰ ਵੀ ਇਹੀ ਅਪੀਲ ਕਰੂੰਗਾ ਕਿ ਮੈਨੂੰ ਮੇਰਾ ਬਣਦਾ ਹੋਇਆ ਹੱਕ, ਮੇਰਾ ਮਾਨ ਸਨਮਾਨ ਦਿੱਤਾ ਜਾਵੇ, ਤਾਂ ਕਿ ਮੈਂ ਇਸੇ ਤਰ੍ਹਾਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਓਲੰਪਿਕ ਦੇ ਵਿੱਚ ਇੱਕ ਦਿਨ ਰੋਸ਼ਨ ਕਰਾਂ।
ਹੂੰ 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 ਬਹੁਤ ਬਹੁਤ ਧੰਨਵਾਦ ਔਰ ਤੁਹਾਨੂੰ ਆਲ ਦਾ ਬੈਸਟ ਸਾਡੇ ਵੱਲੋਂ, ਸ਼ੁਭ ਇੱਛਾਵਾਂ ਬਹੁਤ ਬਹੁਤ ਤਰੁਣ ਸ਼ਰਮਾ, ਕਿਉਂਕਿ ਜੋ ਤੁਸੀਂ ਕਰ ਰਹੇ ਹੋ ਉਹ ਵਾਕਈ ਕਾਬਿਲ ਤਾਰੀਫ ਹੈ ਔਰ ਉਸ ਤਾਰੀਫ ਤੇ ਤੁਸੀਂ ਹੱਕਦਾਰ ਵੀ ਹੋ, ਤੁਹਾਨੂੰ ਤੁਹਾਡਾ ਹੱਕ ਮਿਲਣਾ ਚਾਹੀਦਾ ਔਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਤੁਹਾਨੂੰ ਹੱਕ ਮਿਲਣਾ ਚਾਹੀਦਾ ਔਰ ਉਹ ਤੁਹਾਨੂੰ ਦਵਾਈਏ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਤਰੁਣ।
ਸਤਿ ਸ਼੍ਰੀ ਅਕਾਲ, thank you so much.
ਜੀ ਜੀ। ਸੋ ਇਹ ਸਨ ਤਰੁਣ ਸ਼ਰਮਾ, ਪੈਰਾ ਕਰਾਟੇ ਖਿਡਾਰੀ, ਜਿਨ੍ਹਾਂ ਨੇ ਹੁਣ ਤੱਕ ਲਗਭਗ ਅਠਾਰਾਂ ਇੰਟਰਨੈਸ਼ਨਲ ਮੈਡਲ ਜਿੱਤੇ ਨੇ। ਇੱਥੇ ਤਾਂ ਇੱਕ ਛੋਟਾ ਜਿਹਾ ਮੈਚ ਖੇਡ ਕੇ ਬੰਦਾ ਮਾਣ ਨਹੀਂ ਕੀਤਾ ਜਾਂਦਾ, ਅਠਾਰਾਂ ਇੰਟਰਨੈਸ਼ਨਲ ਮੈਚ ਖੇਡ ਕੇ ਆਏ ਨੇ ਔਰ ਅੱਜ ਤੱਕ ਇਹਨਾਂ ਦਾ ਦਾਅਵਾ ਇੱਕ ਰੁਪਏ ਦੀ ਮਦਦ ਕਿਸੇ ਵੀ ਪ੍ਰਸ਼ਾਸਨਿਕ ਜਾਂ ਸਰਕਾਰ ਵੱਲੋਂ ਨਹੀਂ ਹੋਈ। ਆਪਣੇ ਦਮ ਤੇ ਹੀ, ਸਾਥੀਆਂ ਦੇ ਦਮ ਤੇ ਹੀ ਹਾਲੇ ਤੱਕ ਇਹ ਸਭ ਕੁਝ ਕਰਦੇ ਰਹੇ ਨੇ। ਔਰ ਹੁਣ ਕਰਨ ਔਜਲਾ, ਜਿਹੜੇ ਕਿ ਪੰਜਾਬ ਦੇ ਮਸ਼ਹੂਰ ਗਾਇਕ ਨੇ, ਇੰਟਰਨੈਸ਼ਨਲ ਫੇਮ ਪ੍ਰਾਪਤ ਹੈ। ਕਰਨ ਔਜਲਾ ਹੋਰਾਂ ਵੱਲੋਂ ਇਹਨਾਂ ਦੀ ਮਦਦ ਕੀਤੀ ਗਈ ਹੈ। ਲਗਭਗ ਨੌਂ ਲੱਖ ਰੁਪਏ ਦਾ ਕਰਜ਼ਾ ਇਹਨਾਂ ਤੋਂ ਉਤਾਰਿਆ ਗਿਆ। ਬਾਰਾਂ ਲੱਖ ਰੁਪਏ ਦਾ ਕੁੱਲ ਕਰਜ਼ਾ ਸੀਗਾ, ਤਿੰਨ ਲੱਖ ਦਾ ਕਰਜ਼ਾ ਜਿਹੜਾ ਉਹ ਐਨ ਆਰ ਆਈ ਭਰਾਵਾਂ ਨੇ ਉਤਾਰਿਆ। ਸੋ ਅਜਿਹੇ ਹੋਰ ਬਹੁਤ ਸਾਰੇ ਖਿਡਾਰੀ ਨੇ ਜਿਹੜੇ ਤੁਸੀਂ ਖੱਬੇ ਸੱਜੇ ਆਪਣੇ ਦੇਖੋਗੇ, ਅਜਿਹੇ ਬਹੁਤ ਸਾਰੇ ਲੋੜਵੰਦ ਨੇ ਜਿਨ੍ਹਾਂ ਦੀ ਜਿਨ੍ਹਾਂ ਨੂੰ ਮਦਦ ਦੀ ਦਰਕਾਰ ਹੈ, ਉਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਗੁਰਬਾਣੀ ਦੇ ਵਿੱਚ ਵੀ ਕਿਹਾ ਜਾਂਦਾ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਜੇ ਆਪਣੇ ਦਸਵੰਧ ਦੇ ਵਿੱਚੋਂ ਇਹਨਾਂ ਵਰਗੇ ਲੋਕਾਂ ਦੀ ਮਦਦ ਕਰਾਂਗੇ ਤਾਂ ਇਹ ਦੇਸ਼ ਕੌਮ ਦਾ ਨਾਮ ਹੋਰ ਰੋਸ਼ਨ ਕਰਨਗੇ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।